ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ। ਜੇ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉਹ ਦੱਸ ਦਿਓ, ਨਹੀਂ ਤਾਂ ਅਸੀਂ ਕਿਤੇ ਇੱਧਰ ਉੱਧਰੋਂ ਕੋਈ ਹੋਰ ਕਰਾਂਗੇ। ਤੇ ਹਰੇਕ ਪਿੰਡ ਦੇ ਵਿੱਚ ਖੇਡਾਂ ਦਾ ਜਿਹੜਾ ਮੈਦਾਨ ਜ਼ਰੂਰ ਚਾਹੀਦਾ। ਜੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲਾਵਾਂਗੇ, ਉਹਨਾਂ ਦਾ ਇੱਧਰੋਂ ਨਸ਼ਿਆਂ ਨੁਸ਼ਿਆਂ ਵੱਲੋਂ, ਗਲਤ ਸੰਗਤ ਵੱਲੋਂ ਧਿਆਨ ਹਟੂਗਾ ਉਹਨਾਂ ਦਾ। ਤੇ ਭਰਤੀਆਂ ਖੋਲ੍ਹ ਰੱਖੀਆਂ ਨੇ ਪੰਜਾਬ ਪੁਲਿਸ ਦੀਆਂ, ਹਨਾ, ਹੋਮ ਗਾਰਡ ਦੀਆਂ ਆ ਰਹੇ ਨੇ ਹੁਣ 400 ਅਸਾਮੀਆਂ ਹੋਮ ਗਾਰਡ ਦੀਆਂ ਕੱਢ ਰਹੇ ਆ, ਹਨਾ। ਤੇ ਆਓ ਭਰਤੀ ਹੋ, ਖੇਡੋ, ਸਰੀਰ ਕਮਾਓ ਆਪਦੇ, ਕੱਲਾ ਨਹੀਂ ਫੌਜ 'ਚ ਜਾਓ। ਸਿੱਖ ਰੈਜੀਮੈਂਟ ਦੇ ਵਿੱਚ ਮੈਨੂੰ ਮਿਲੇ ਸੀਗੇ ਉਹਨਾਂ ਦੇ ਕਮਾਂਡਰ, ਉਹ ਕਹਿੰਦੇ ਸਿੱਖ ਰੈਜੀਮੈਂਟ ਖਤਰੇ 'ਚ ਹੈ ਕਿਉਂਕਿ ਸਾਨੂੰ ਮੁੰਡੇ ਮਿਲ ਨਹੀਂ ਰਹੇ ਸਿੱਖ ਰੈਜੀਮੈਂਟ ਦੇ ਭਰਤੀ ਹੋਣ ਵਾਸਤੇ, ਮੁੰਡੇ ਨਹੀਂ ਮਿਲ ਰਹੇ ਪੰਜਾਬ 'ਚੋਂ। ਕਹਿੰਦੇ ਹੁਣ ਹੋਰ ਤਾਂ ਕਰ ਨਹੀਂ ਸਕਦੇ, ਹੋਰ ਕਿਤੋਂ ਦਾ ਸਿੱਖ ਰੈਜੀਮੈਂਟ ਆ ਉਹ। ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲਿਓ, ਆਪਾਂ ਕੈਂਪ ਲਾਵਾਂਗੇ, ਮੈਂ ਆਊਂਗਾ ਤੁਹਾਨੂੰ ਉਹਨਾਂ ਦੇ ਅਫਸਰਾਂ ਨਾਲ ਲੈ ਕੇ, ਮੁੰਡਿਆਂ ਨੂੰ ਆਪਾਂ ਇਨਕਰੇਜ ਕਰੀਏ ਕਿ ਯਾਰ ਆਪਾਂ ਤਾਂ ਮਤਲਬ ਮੰਨੇ ਪਰਮੰਨੇ ਜਰਨੈਲਾਂ ਵਾਸਤੇ ਆ ਪੰਜਾਬ ਦਾ, ਮੰਨੇ ਪਰਮੰਨੇ ਕਰਨਲਾਂ ਵਾਸਤੇ ਆਪਾਂ ਤਾਂ ਆਪਾਂ ਆਪਦੀ ਰੈਜੀਮੈਂਟ ਹੀ ਖਤਮ ਕਰ ਲਾਂਗੇ, ਕਿਵੇਂ ਹੋ ਜੂਗਾ ਉੱਥੋਂ। ਸੋ ਇਹਦੇ 'ਚ ਤੁਹਾਡੇ ਸਹਿਯੋਗ ਦੀ ਲੋੜ ਪਊਗੀ ਸਰਪੰਚ ਸਾਹਿਬ ਨੂੰ।